ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੇ ਤੈ ਮਾਣਿਓ ਰਾਮ ਰਘੁਵੰਸ ਕਹਾਇਓ। ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰ ਸੈਨ ਕੋ ਰਾਜ ਅਪੈ ਭਗਤ ਜਨ ਦਿਓ। ਕਲ ਜੁਗ ਪਰਮਾਣ ਨਾਨਕ ਗੁਰੂ ਅੰਗਦ ਅਮਰ ਕਹਾਇਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ। ਵਾਰ ਸ਼ਲੋਕਾਂ ਨਾਲ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਆਦਿ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ੁਰ ਹੈ। ਸਿਮਰੰਤ ਸੰਤ ਸਰਵਤਰ ਰਮਣੰ, ਨਾਨਕ ਅਗਨਾਸਨ ਜਗਦੀਸ਼ੁਰ। ਆਦਿ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ਰ। ਸਿਮਰੰਤ ਸੰਤ ਸਰਵਤਰ ਰਮਣੰ, ਨਾਨਕ ਅਗਨਾਸਨ ਜਗਦੀਸ਼ੁਰ। ਪੇਖਨ ਸੁਨਨ ਸੁਨਾਵਨ, ਮਨ ਮਹਿ ਦ੍ਰਿੜੀਐ ਸਾਚ। ਪੂਰ ਰਹਿਓ ਸਰਵਤਰ ਮੈਂ, ਨਾਨਕ ਹਰ ਰੰਗ ਰਾਚ। ਪੌੜੀ। ਹਰ ਏਕ ਨਿਰੰਜਨ ਗਾਈਆ, ਸਭ ਅੰਤਰ ਸੋਏ। ਕਰਨ ਕਾਰਣ ਸਮਰੱਥ ਪ੍ਰਭ, ਜੋ ਕਰੇ ਸੋ ਹੋਏ। ਖਿਨ ਮਹਿ ਥਾਪ ਥਾਪ ਦਾ, ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਾਤਾਲ ਦੀਪ, ਰਵਿਆ ਸਭ ਲੋਏ। ਜਿਸ ਆਪ ਬੁਝਾਏ ਸੋ ਬੁਝਸੇ, ਨਿਰਮਲ ਜਨ ਸੋਏ। ਖੰਡ ਬ੍ਰਹਮੰਡ ਪਾਤਾਲ ਦੀਪ, ਰਵਿਆ ਸਭ ਲੋਏ। ਜਿਸ ਆਪ ਬੁਝਾਏ ਸੋ ਬੁਝਸੇ, ਨਿਰਮਲ ਜਨ ਸੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸੱਤ ਸੌ ਪੰਜ ਤੇ ਸੱਤ ਸੌ ਛੇ ਅੰਗ ਦੇ ਉੱਤੇ ਸੁਭਾਏਮਾਨ ਜੈਤਸਰੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਮੋਹਿਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਜੈਤਸਰੀ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਗਿਆ। ਵਾਰ ਸ਼ਲੋਕਾਂ ਨਾਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਬਾਈ ਵਾਰਾਂ ਨੇ, ਜਿਹਦੇ ਵਿੱਚੋਂ ਇਹ ਵਾਰ ਜੈਤਸਰੀ ਮਹੱਲਾ ਪੰਜਵਾਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਉਚਾਰਨ ਕੀਤੀ ਹੋਈ ਵਾਰ ਸ਼ਲੋਕਾਂ ਨਾਲ, ਭਾਵ ਕਿ ਇਹਦੇ ਵਿੱਚ ਇੱਕ ਇੱਕ ਸ਼ਲੋਕ, ਇੱਕ ਇੱਕ ਪੌੜੀ ਜੋ ਸਾਨੂੰ ਹੁਕਮਨਾਮੇ ਦੇ ਰੂਪ ਵਿੱਚ ਪੜ੍ਹਨ ਵਾਸਤੇ ਮਿਲਦੀ ਹੈ। ਪਹਿਲਾਂ ਸ਼ਲੋਕ ਪੜ੍ਹਿਆ ਜਾਂਦਾ, ਫਿਰ ਪੌੜੀ ਪੜ੍ਹੀ ਜਾਂਦੀ ਹੈ। ਵਾਰ ਸ਼ਲੋਕਾਂ ਨਾਲ ਕਿ ਸ਼ਲੋਕ ਤੇ ਪੌੜੀਆਂ ਇਕੱਠੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਦਾ ਭਾਵ ਕਿ ਪਰਮਾਤਮਾ ਇੱਕ ਹੈ, ਉਹਨੂੰ ਰਾਮ ਕਹੀਏ, ਅੱਲਾ ਕਹੀਏ, ਵਾਹਿਗੁਰੂ ਕਹੀਏ, ਗੋਡ ਕਹੀਏ, ਭਗਵਾਨ ਕਹੀਏ, ਮੁਰਾਰੀ ਕਹੀਏ, ਪਰਮਾਤਮਾ ਇੱਕੋ ਹੀ ਹੈ, ਉਹਦੇ ਵਰਗਾ ਦੂਜਾ ਨਹੀਂ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਹੈ ਨਾ ਕਿ ਅੱਲਾਹ ਪਾਕੰ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਏ। ਕਹਿੰਦੇ ਅੱਲਾਹ ਤੇ ਇੱਕੋ ਹੀ ਹੈ, ਜੇ ਉਹਦੇ ਵਰਗਾ ਕੋਈ ਦੂਜਾ ਹੋਵੇ ਤਾਂ ਤੇ ਸ਼ੱਕ ਕਰੀਏ ਅਸੀਂ। ਅੱਲਾਹ ਪਾਕੰ ਪਾਕ ਹੈ, ਸ਼ੱਕ ਕਰੂ ਜੇ ਦੂਸਰ ਹੋਏ। ਦੂਜਾ ਹੈ ਨਹੀਂ ਕੋਈ, ਇੱਕੋ ਹੀ ਹੈ ਪਰਮਾਤਮਾ। ਅਸੀਂ ਉਹਨੂੰ ਵੱਖਰੇ ਵੱਖਰੇ ਨਾਮਾਂ ਨਾਲ ਪੁਕਾਰਦੇ ਹਾਂ। ਸਤਿਗੁਰ ਪ੍ਰਸਾਦ, ਕਿ ਜਦੋਂ ਸਤਿਗੁਰੂ ਦੀ ਕਿਰਪਾ ਹੋ ਜੇ, ਉਹ ਜਿਹੜਾ ਪਰਮਾਤਮਾ ਹੈ ਅੱਲਾ ਦੇ ਰੂਪ ਵਿੱਚ ਵੀ, ਵਾਹਿਗੁਰੂ ਦੇ ਰੂਪ ਵਿੱਚ ਵੀ, ਭਗਵਾਨ ਦੇ ਰੂਪ ਵਿੱਚ ਵੀ, ਉਹ ਫਿਰ ਸਾਨੂੰ ਮਿਲ ਜਾਂਦਾ ਹੈ ਜਦੋਂ ਸਤਿਗੁਰੂ ਦੀ ਕਿਰਪਾ ਹੋ ਜੇ। ਸ਼ਲੋਕ ਸ਼ਲੋਕ ਦੇ ਨਾਲ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਕਹਿੰਦੇ ਜਿਹੜਾ ਪਰਮਾਤਮਾ ਹੈ ਨਾ, ਕਹਿੰਦੇ ਉਹ ਪਹਿਲਾਂ ਵੀ ਪੂਰਾ ਸੀ, ਅੱਜ ਵੀ ਪੂਰਾ ਹੈ, ਤੇ ਜਦੋਂ ਅਸੀਂ ਨਹੀਂ ਹੋਵਾਂਗੇ ਉਦੋਂ ਵੀ ਕਹਿੰਦੇ ਪੂਰਾ ਹੀ ਹੋਣਾ ਪਰਮੇਸ਼ਰ ਤੇ। ਪਰਮੇਸ਼ਰ ਜਿਹੜਾ ਹੈ ਉਹ ਘੱਟ ਨਹੀਂ ਹੁੰਦਾ। ਜਿਹਦੇ ਨਾਂ ਨਾਲ ਜੁੜ ਗਿਆ ਵਾਹਿਗੁਰੂ, ਪਰਮੇਸ਼ਰ, ਅੱਲਾ, ਰਾਮ, ਗੋਡ, ਉਹ ਕਦੇ ਪੂਰਾ ਘੱਟ ਨਹੀਂ ਹੁੰਦਾ, ਉਹ ਪੂਰਾ ਹੀ ਹੁੰਦਾ ਹੈ। ਜਿਵੇਂ ਅਸੀਂ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ ਨਾ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਇਹ ਪੂਰੇ ਦੇ ਗੁਣ ਗਾਉਣ ਵਾਲੀ ਗੱਲ ਹੈ ਜੀ। ਇਹ ਪੂਰਾ ਹੈ ਗੁਰੂ ਜਿਹੜਾ, ਜਿਹਦੇ ਨਾਲ ਅਸੀਂ ਰੋਜ਼ ਜੁੜਦੇ ਆ, ਬਾਣੀ ਪੜ੍ਹੀ ਜਾਂਦੀ ਹੈ ਤੇ ਇਹਦੇ ਨਾਲ ਅਸੀਂ ਆਪਣੇ ਮਨ ਨੂੰ ਜੋੜਦੇ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਕਿ ਪਰਮਾਤਮਾ ਕਦੇ ਵੀ ਘੱਟ ਨਹੀਂ ਹੈ, ਪਰਮਾਤਮਾ ਤੇ ਹਮੇਸ਼ਾ ਹੀ ਪੂਰਾ ਹੈ। ਜਪਜੀ ਸਾਹਿਬ ਦੇ ਵਿੱਚ ਅਸੀਂ ਪੜ੍ਹਦੇ ਹਾਂ ਨਾ ਕਿ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਿ ਪਰਮਾਤਮਾ ਉਦੋਂ ਵੀ ਪੂਰਾ ਹੀ ਸੀ ਜਦੋਂ ਦੁਨੀਆ ਹੀ ਨਹੀਂ ਸੀ। ਜਦੋਂ ਦੁਨੀਆ ਹੋਂਦ ਚ ਆਈ ਉਦੋਂ ਵੀ ਪਰਮਾਤਮਾ ਪੂਰਾ ਸੀ, ਅੱਜ ਵੀ ਪਰਮਾਤਮਾ ਪੂਰਾ, ਜਦੋਂ ਦੁਨੀਆ ਨਹੀਂ ਹੋਣੀ ਉਦੋਂ ਵੀ ਪਰਮਾਤਮਾ ਦਾ ਨਾਮ ਤੇ ਪੂਰਾ ਹੀ ਹੋਣਾ। ਸਿਮਰੰਤ ਸੰਤ ਸਰਵੱਤਰ ਰਮਣੰ, ਨਾਨਕ ਅਗਨਾਸਨ ਜਗਦੀਸ਼ਰ ਹੈ। ਕਹਿੰਦੇ ਉਸ ਪਰਮਾਤਮਾ ਨੂੰ ਸਿਮਰਦੇ ਨੇ ਸੰਤ ਜਨ। ਕਿਹੜੇ ਨੂੰ? ਜਿਹੜਾ ਹਮੇਸ਼ਾ ਹੀ ਪੂਰਾ ਹੈ। ਸਿਮਰੰਤ ਸੰਤ ਸਰਵੱਤਰ ਰਮਣੰ, ਨਾਨਕ ਅਗਨਾਸਨ ਜਗਦੀਸ਼ਰ ਹੈ। ਜਿਹੜਾ ਪਰਮਾਤਮਾ ਸਾਡੇ ਅੰਦਰ ਦੇ ਪਾਪ ਨਾਸ ਕਰਨ ਵਾਲਾ ਹੈ, ਸੰਤ ਜਨ ਜਿਹੜੇ ਆ ਉਸ ਪਰਮਾਤਮਾ ਨੂੰ ਸਿਮਰਦੇ ਆ। ਸਾਨੂੰ ਵੀ ਲੋੜ ਹੈ ਕਿ ਅਸੀਂ ਵੀ ਇਸ ਪਰਮਾਤਮਾ ਨੂੰ ਸਿਮਰੀਏ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੇਸ ਤੱਕ ਜਿਹੜੀ ਬਾਣੀ ਹੈ, ਇਹਦੇ ਨਾਲ ਆਪਣੇ ਆਪ ਨੂੰ ਜੋੜੀਏ, ਸਾਡੇ ਅੰਦਰ ਦੇ ਪਾਪ ਖਤਮ ਕਰ ਦੇਣੇ। ਅਗਨਾਸਨ, ਅੱਗ ਦਾ ਭਾਵ ਹੁੰਦਾ ਪਾਪ, ਅਗਨਾਸਨ ਜਗਦੀਸ਼ਰ ਹੈ। ਜਿਹੜਾ ਪਰਮਾਤਮਾ ਉਹ ਸਾਡੇ ਅੰਦਰ ਦੇ ਪਾਪ ਖਤਮ ਕਰ ਦਿੰਦਾ ਹੈ। ਪੇਖਨ ਸੁਨਨ ਸੁਨਾਵਨੋ ਮਨ ਮੈਂ ਦ੍ਰਿੜੀਆ ਸਾਚ। ਇਹ ਗੱਲ ਕਹਿੰਦੇ ਪੱਕੀ ਅੰਦਰ ਦ੍ਰਿੜ ਕਰ ਲਈਏ ਅਸੀਂ। ਕਿਹੜੀ? ਕਿ ਉਹ ਪਰਮਾਤਮਾ ਆਪ ਹੀ ਵੇਖਦਾ ਹੈ, ਆਪ ਹੀ ਸੁਣਨ ਵਾਲਾ ਤੇ ਆਪ ਹੀ ਸੁਣਾਉਣ ਵਾਲਾ, ਉਹ ਪਰਮਾਤਮਾ ਹੀ ਹੈ। ਇਨਸਾਨਾਂ ਦੇ ਵਿੱਚ ਕੌਣ ਬੋਲ ਰਿਹਾ ਜੀ? ਉਹੀ ਪਰਮਾਤਮਾ ਹੀ ਬੋਲ ਰਿਹਾ ਸਾਰਿਆਂ ਦੇ ਵਿੱਚ। ਪੇਖਨ ਸੁਣਨ ਸੁਨਾਵਨੋ ਮਨ ਮੈਂ ਦ੍ਰਿੜੀਐ ਸਾਚ। ਦ੍ਰਿੜੀਏ ਦਾ ਭਾਵ ਹੁੰਦਾ ਪੱਕਾ ਕਰ ਲੈਣਾ। ਅਸੀਂ ਕਈ ਵਾਰੀ ਕਹਿੰਦੇ ਨੇ ਗੱਲ ਨੂੰ ਦ੍ਰਿੜ ਕਰ ਲੈ, ਭਾਵ ਕਿ ਪੱਕੀ ਕਰ ਲੈ। ਕਿਹੜੀ ਗੱਲ ਪੱਕੀ ਕਰਨੀ ਹੈ? ਕਿ ਉਹ ਪਰਮਾਤਮਾ ਆਪ ਹੀ ਵੇਖਦਾ, ਆਪ ਹੀ ਸੁਣਦਾ ਤੇ ਆਪ ਹੀ ਸੁਣਾਉਂਦਾ।
ਪੂਰ ਰਹਿਓ ਸਰਵੱਤਰ ਮੈਂ, ਨਾਨਕ ਹਰ ਰੰਗ ਰਾਚ। ਜਿਹੜਾ ਪ੍ਰਮਾਤਮਾ ਹੈ ਉਹ ਸਾਰਿਆਂ ਥਾਵਾਂ ਤੇ ਹੈ। ਪੂਰ ਰਹਿਓ ਸਰਵੱਤਰ ਮੈਂ, ਸਰਵੱਤਰ ਕਹਿੰਦੇ ਨੇ ਸਾਰਿਆਂ ਥਾਵਾਂ ਤੇ। ਨਾਨਕ ਹਰ ਰੰਗ ਰਾਚ, ਉਹਦੇ ਰੰਗ 'ਚ ਰੰਗੇ ਜਾਈਏ ਅਸੀਂ। ਜਿਹੜਾ ਪ੍ਰਮਾਤਮਾ ਸਾਰਿਆਂ ਥਾਵਾਂ ਤੇ ਹੈ, ਉਸ ਇੱਕ ਦੀ ਗੱਲ ਕਰੀਏ, ਉਹਦੇ ਰੰਗ 'ਚ ਰੰਗੇ ਜਾਈਏ, ਫਿਰ ਆਨੰਦ ਵੱਖਰਾ ਬਣਨਾ। ਜਦੋਂ ਉਹਦੇ ਰੰਗ 'ਚ ਰੰਗੇ ਗਏ ਫਿਰ ਹੋਣਾ ਕੀ ਹੈ? ਗੁਰੂ ਸਾਹਿਬ ਕਹਿੰਦੇ ਐ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਫਿਰ ਜਾਣਿਆ ਜਾ ਫਿਰ ਜਾਣਿਆ ਜਾਣਿਆ ਕਿ ਆਨੰਦ ਕੀ ਹੈ। ਪੌੜੀ ਪੌੜੀ ਦੇ ਨਾਲ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਇੱਕ ਦੀ ਇਹ ਗੱਲ ਹੈ ਸਾਰੇ ਸ਼ਬਦ ਦੇ ਵਿੱਚ, ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਜਿਹੜਾ ਸਾਡੇ ਅੰਦਰ ਵੀ ਵਸ ਰਿਹਾ, ਸਾਰਿਆਂ ਦੇ ਅੰਦਰ ਵਸ ਰਿਹਾ, ਪਸ਼ੂਆਂ ਦੇ ਅੰਦਰ ਵਸ ਰਿਹਾ, ਪੰਛੀਆਂ ਦੇ ਅੰਦਰ ਵਸ ਰਿਹਾ, ਧਰਤੀ ਦੇ ਅੰਦਰ, ਪਤਾਲ ਦੇ ਅੰਦਰ, ਜਿਹੜਾ ਇੱਕੋ ਹੀ ਪਰਮਾਤਮਾ ਸਾਰਿਆਂ ਥਾਵਾਂ ਤੇ ਵਸ ਰਿਹਾ ਨਾ, ਕਹਿੰਦੇ ਉਹ ਇੱਕ ਦੇ ਨਾਲ ਜੁੜੀਏ, ਇੱਕ ਦੇ ਬਚਨ ਅਸੀਂ ਪੜ੍ਹੀਏ, ਇੱਕ ਨੂੰ ਗਾਈਏ। ਹਰ ਏਕ ਨਿਰੰਜਨ, ਨਿਰੰਜਨ ਦਾ ਭਾਵ ਹੁੰਦਾ ਹੈ ਕਾਲਖ ਤੋਂ ਰਹਿਤ। ਅੰਜਨ ਹੁੰਦਾ ਸੁਰਮਾ, ਅੰਜਨ ਹੁੰਦਾ ਸੁਰਮਾ, ਸੁਰਮਾ ਹੁੰਦਾ ਕਾਲੇ ਰੰਗ ਦਾ। ਗੁਰੂ ਸਾਹਿਬ ਕਹਿੰਦੇ ਜਿਹੜਾ ਪਰਮਾਤਮਾ ਹੈ ਉਹ ਅੰਜਨ ਨਹੀਂ, ਉਹ ਕਾਲੇ ਰੰਗ ਦਾ ਨਹੀਂ ਹੈ, ਉਹ ਨਿਰੰਜਨ ਹੈ, ਕਾਲਖ ਤੋਂ ਰਹਿਤ ਹੈ। ਜਿਵੇਂ ਗੁਰੂ ਸਾਹਿਬ ਦੇ ਬਚਨ ਨੇ ਨਾ ਕਿ ਅਕਾਲ, ਅਕਾਲ ਸ਼ਬਦ ਉਹਦੇ ਨਾਲ ਲੱਗਦਾ ਜਿਹਦੀ ਕਦੇ ਮੌਤ ਨਹੀਂ ਹੁੰਦੀ। ਸਾਡੇ ਨਾਂ ਨਾਲ ਜੁੜਿਆ ਕਾਲ, ਕਿਉਂਕਿ ਗੁਰੂ ਸਾਹਿਬ ਨੇ ਗੁਰਬਾਣੀ ਚ ਕਿਹਾ ਨਾ, ਜਨਮੰ ਤਾਂ ਮਰਣੰ, ਜਿੱਦੇ ਜਨਮ ਹੋਇਆ ਸਾਡਾ, ਜਨਮ ਦੇ ਨਾਲ ਸਾਡੇ ਮੌਤ ਵੀ ਜੁੜੀ ਹੈ। ਪਰ ਗੁਰੂ ਸਾਹਿਬ ਇੱਥੇ ਗੁਰਬਾਣੀ ਦੇ ਵਿੱਚ ਕਹਿੰਦੇ ਕਿ ਪਰਮਾਤਮਾ ਜਿਹੜਾ ਉਹ ਨਿਰੰਜਨ ਹੈ, ਕਾਲਖ ਤੋਂ ਰਹਿਤ ਹੈ। ਹਰ ਏਕ ਨਿਰੰਜਨ ਗਾਈਐ, ਜਿਹੜਾ ਕਾਲਖ ਤੋਂ ਰਹਿਤ ਹੈ, ਜਿਹੜਾ ਮਾਇਆ ਤੋਂ ਨਿਰਲੇਪ ਹੈ, ਕਹਿੰਦੇ ਉਹ ਉਹਦੇ ਗੁਣ ਗਾਈਏ। ਸਭ ਅੰਤਰ ਸੋਇਓ, ਸਾਰਿਆਂ ਦੇ ਅੰਦਰ ਉਹੀ ਵਸ ਰਿਹਾ। ਕਹਿੰਦੇ ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਜਿਹੜਾ ਕਰਨ ਕਾਰਨ ਹੈ ਉਹ ਪਰਮਾਤਮਾ ਹੈ, ਉਹੀ ਕਰਨ ਕਾਰਨ ਹੈ, ਸਾਰੇ ਕੰਮ ਕਰਨ ਦੇ ਸਮਰੱਥ ਹੈ ਉਹ। ਪ੍ਰਭ ਕਰੇ ਜੋ ਹੋਈ, ਜਿਹੜਾ ਕੁਝ ਉਹਨੂੰ ਚੰਗਾ ਲੱਗਦਾ ਉਹੀ ਹੁੰਦਾ ਜੀ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ।
ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਖਿਨ ਮਹਿ ਥਾਪ ਥਾਪਦਾ ਤਿਸ ਬਿਨ ਨਹੀਂ ਕੋਈ। ਕਹਿੰਦੇ ਉਹ ਇੱਕ ਅੱਖ ਝਮਕਣ ਦੇ ਸਮੇਂ ਦੇ ਵਿੱਚ ਸਾਨੂੰ ਪੈਦਾ ਕਰ ਸਕਦਾ ਤੇ ਅੱਖ ਝਮਕਣ ਦੇ ਸਮੇਂ ਦੇ ਵਿੱਚ ਸਾਨੂੰ ਨਾਸ ਕਰ ਸਕਦਾ। ਖਿਨ ਮਹਿ ਥਾਪ ਥਾਪਦਾ ਤਿਸ ਬਿਨ ਨਹੀਂ ਕੋਈ। ਜਿਹੜਾ ਇੰਨੀ ਪਾਵਰ ਦਾ ਮਾਲਕ ਹੈ ਨਾ, ਉਹਦੇ ਵਰਗਾ ਕਹਿੰਦੇ ਕੋਈ ਹੋਰ ਨਹੀਂ ਹੈ, ਜਿਹੜਾ ਇੱਕ ਖਿਨ ਦੇ ਵਿੱਚ ਸਾਨੂੰ ਪੈਦਾ ਕਰ ਦੇ ਤੇ ਇੱਕ ਖਿਨ ਦੇ ਵਿੱਚ ਸਾਨੂੰ ਖਤਮ ਕਰ ਦੇ। ਕਹਿੰਦੇ ਇੰਨੀ ਪਾਵਰ ਦਾ ਮਾਲਕ ਇੱਕੋ ਹੀ ਪਰਮਾਤਮਾ ਹੈ। ਖਿਨ ਮਹਿ ਥਾਪ ਥਾਪਦਾ ਤਿਸ ਬਿਨ ਨਹੀਂ ਕੋਈ। ਕਹਿੰਦੇ ਤੇਰੇ ਵਰਗਾ ਸੱਚੇ ਪਾਤਸ਼ਾਹ ਹੋਰ ਕੋਈ ਹੈ ਨਹੀਂ। ਖੰਡ ਬ੍ਰਹਮੰਡ ਪਤਾਲ ਦੀਪ ਰਬਿਆ ਸਭ ਲੋਈ। ਖੰਡ ਹੁੰਦਾ ਟੁਕੜਾ, ਜਿਵੇਂ ਅਸੀਂ ਭਾਰਤ ਦਾ ਵਿੱਚ ਬੈਠੇ ਆ, ਇਹ ਵੀ ਇੱਕ ਟੁਕੜਾ ਹੈ। ਬ੍ਰਹਮੰਡ ਕਹਿੰਦੇ ਨੇ ਸਾਰੇ ਨੂੰ, ਜਿਹਦੇ ਵਿੱਚ ਸਾਰੇ ਦੇਸ਼ ਆ ਗਏ, ਸਾਰੀ ਧਰਤੀ ਨੂੰ ਬ੍ਰਹਮੰਡ ਕਿਹਾ ਜਾਂਦਾ। ਖੰਡ ਧਰਤੀ ਦੇ ਟੁਕੜੇ ਨੇ, ਨੌ ਖੰਡ ਨੇ, ਨੌਵੇਂ ਖੰਡਾਂ ਦੇ ਵਿੱਚੋਂ ਇੱਕ ਖੰਡ ਹੈ ਭਾਰਤ, ਜਿੱਥੇ ਅਸੀਂ ਬੈਠੇ ਆ, ਇਹਨੂੰ ਭਾਰਤ ਖੰਡ ਕਿਹਾ ਜਾਂਦਾ ਹੈ। ਖੰਡ ਬ੍ਰਹਮੰਡ ਪਤਾਲ ਦੀਪ, ਉਹ ਪ੍ਰਮਾਤਮਾ ਖੰਡਾਂ ਦੇ ਵਿੱਚ ਵੀ ਹੈ, ਬ੍ਰਹਮੰਡਾਂ ਦੇ ਵਿੱਚ ਵੀ ਹੈ, ਪਤਾਲ ਦੇ ਵਿੱਚ ਵੀ ਹੈ, ਦੀਪ ਆਕਾਸ਼ ਦੇ ਵਿੱਚ ਵੀ ਹੈ। ਰਵਿਆ ਸਭ ਲੋਈ, ਉਹ ਸਾਰੇ ਥਾਵਾਂ ਤੇ ਵਸ ਰਿਹਾ, ਖੰਡਾਂ ਦੇ ਵਿੱਚ, ਬ੍ਰਹਮੰਡਾਂ ਦੇ ਵਿੱਚ, ਪਤਾਲ ਦੇ ਵਿੱਚ, ਦੀਪ ਦੇ ਵਿੱਚ ਰਵਿਆ, ਸਾਰਿਆਂ ਥਾਂ ਤੇ ਹਾਜ਼ਰ ਹੈ, ਇੱਕ ਥਾਂ ਤੇ ਨਹੀਂ ਹੈ, ਉਹ ਸਾਰਿਆਂ ਥਾਵਾਂ ਤੇ ਹੈ। ਪਰ ਮਿਲਦਾ ਕਦੋਂ ਹੈ? ਜਦੋਂ ਗੁਰੂ ਦੀ ਕਿਰਪਾ ਹੋ ਜੇ। ਜਿੱਦੇ ਗੁਰੂ ਦੀ ਕਿਰਪਾ ਹੋ ਗਈ, ਅਸੀਂ ਅੰਦਰੋਂ ਵੀ ਸਾਫ਼ ਸੁਥਰੇ ਹੋ ਜਾਂਗੇ। ਅਜੇ ਤੇ ਸਾਡੇ ਅੰਦਰ ਬਹੁਤ ਗੰਦਗੀ ਭਰੀ ਪਈ ਹੈ ਨਾ, ਜਿੱਦੇ ਅਸੀਂ ਇੱਕ ਦੇ ਨਾਲ ਉਹਦੇ ਜੁੜ ਗਏ, ਉਹਦੇ ਅਸੀਂ ਅੰਦਰੋਂ ਵੀ ਸਾਫ਼ ਸੁਥਰੇ ਹੋ ਜਾਂਗੇ। ਗੁਰੂ ਸਾਹਿਬ ਕਹਿੰਦੇ, ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਏ। ਜਿੱਦੇ ਉਹ ਪ੍ਰਮਾਤਮਾ ਦੀ ਗੱਲ ਸਾਡੇ ਸਮਝ ਚ ਆ ਗਈ ਨਾ, ਜਿਸ ਆਪ ਬੁਝਾਏ ਸੋ ਬੁਝਸੀ, ਜਿੱਦੇ ਉਹਨੇ ਸਮਝਾਤਾ, ਅਸੀਂ ਨੇ ਸਮਝ ਲਿਆ, ਬਸ ਉਹਦੇ ਅਸੀਂ ਅੰਦਰੋਂ ਬਿਲਕੁਲ ਸਾਫ਼ ਹੋ ਜਾਂਗੇ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ। ਕਬੀਰ ਕਹਿੰਦੇ ਗੰਗਾ ਦੇ ਪਾਣੀ ਵਰਗਾ ਮਨ ਨਿਰਮਲ ਹੋ ਜਾਣਾ। ਪਰ ਮਨ ਨਿਰਮਲ ਤਾਂ ਹੋਣਾ ਜੇ ਗੁਰੂ ਦੇ ਨਾਲ ਜੁੜਾਂਗੇ, ਜੇ ਗੁਰੂ ਦੇ ਕੋਲ ਬੈਠ ਕੇ ਗੁਰੂ ਦੀ ਗੱਲ ਕਰਾਂਗੇ। ਜੇ ਇੱਥੇ ਬੈਠ ਕੇ ਵੀ ਅਸੀਂ ਆਪਣੇ ਅੰਦਰੋਂ ਹੰਕਾਰ ਨਹੀਂ ਕੱਢਿਆ, ਆਪਣੇ ਅੰਦਰੋਂ ਫਿਰ ਸਾਫ਼ ਸੁਥਰੇ ਕਿਵੇਂ ਹੋਵਾਂਗੇ? ਗੁਰੂ ਸਾਹਿਬ ਕਹਿੰਦੇ ਐ, ਕਿ ਜਿਹੜਾ ਕੌੜ ਤੁੰਬਾ ਹੁੰਦਾ ਨਾ, ਕੌੜ ਤੁੰਬਾ, ਉਹ ਅੰਦਰੋਂ ਬਹੁਤ ਕੁੜੱਤਣ ਭਰਿਆ ਹੁੰਦਾ। ਜੇ ਅਸੀਂ ਗੁਰਦੁਆਰਾ ਸਾਹਿਬ ਆ ਕੇ ਵੀ ਕੁੜੱਤਣ ਦੇ ਭਰੇ ਪਏ ਆ, ਗੁਰੂ ਸਾਹਿਬ ਕਹਿੰਦੇ ਅੰਦਰੋਂ ਸਾਫ਼ ਥੋੜਾ ਹੋ ਜਾਏਗਾ ਤੂੰ। ਅੰਦਰੋਂ ਸਾਫ਼ ਹੋਣ ਵਾਸਤੇ ਤੁਹਾਨੂੰ ਅੰਦਰੋਂ ਅੰਦਰ ਦੀ ਕੁੜੱਤਣ ਕੱਢਣੀ ਪੈਣੀ ਹੈ। ਅੰਦਰ ਦੀ ਕੁੜੱਤਣ ਤਾਂ ਨਿਕਲਣੀ ਹੈ ਜੇ ਇੱਕ ਦੇ ਨਾਲ ਜੁੜਾਂਗੇ, ਇੱਕ ਗੁਰੂ ਦੇ ਨਾਲ ਜੁੜਾਂਗੇ। ਜਿੱਦੇ ਇੱਕ ਦੇ ਨਾਲ ਜੁੜ ਗਏ, ਉਹਦੇ ਗੁਰੂ ਸਾਹਿਬ ਕਹਿੰਦੇ ਨਿਰਮਲ ਜਨ ਸੋਏ, ਕਹਿੰਦੇ ਉਹਦੇ ਅੰਦਰੋਂ ਬਿਲਕੁਲ ਸਾਫ਼ ਸੁਥਰਾ ਹੋ ਜਾਏਗਾ। ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਏ, ਜਿਸ ਆਪ ਬੁਝਾਏ ਸੋ ਬੁਝਸੇ ਨਿਰਮਲ ਜਨ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।